ਪੰਜਾਬੀਓ, ਜੇ ਆਹ ਵੀਡੀਓ ਤੁਸੀਂ ਸ਼ੇਅਰ ਨਾ ਕੀਤੀ ਤੇ ਤੁਹਾਡਾ ਕੋਈ ਫਾਇਦਾ ਨਹੀਂ ਫੋਨ ਚਲਾਉਣ ਦਾ। ਤੇ ਭਰਾ ਨਿਸ਼ਾਨ ਸਾਹਿਬ ਲੈ ਕੇ ਸ੍ਰੀ ਹੇਮਕੁੰਟ ਸਾਹਿਬ ਤੁਰ ਕੇ ਜਾ ਰਿਹਾ ਤੇ ਨਾਲ ਇੱਕ ਭਰਾ ਹੋਰ ਆ, ਜਵਾਕ ਇੱਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ। ਕਿਹੜੀ ਜਗ੍ਹਾ ਤੋਂ ਬਾਬਾ ਜੀ?
ਬਾਈ, ਸ਼੍ਰੀ Amritsar ਸਾਹਿਬ ਤੋਂ।
ਸ੍ਰੀ Amritsar ਸਾਹਿਬ ਤੋਂ?
ਹਾਂਜੀ।
ਇੱਥੋਂ ਹੀ ਤੁਰ ਕੇ ਚੱਲਣੀ ਹੈ ਕਿ?
ਨਹੀਂ ਬਾਬਾ ਜੀ, ਉੱਥੇ ਪੈਦਲ ਯਾਤਰਾ ਹੁੰਦੀ ਹੈ।
ਪੈਦਲ ਯਾਤਰਾ ਕਰਕੇ?
ਹਾਂਜੀ, ਕੁਝ ਸੰਗਤ ਅੱਗੇ ਚੱਲ ਗਈ, ਕੁਝ ਪਿੱਛੇ।
ਨਹੀਂ, ਸ੍ਰੀ Amritsar ਸਾਹਿਬ ਤੋਂ ਤੁਸੀਂ ਪੈਦਲ ਯਾਤਰਾ ਕਰਕੇ ਆਏ ਹੈ?
ਹਾਂਜੀ।
ਕਿੰਨੇ ਦਿਨ ਲੱਗ ਗਏ ਆਪਾਂ ਨੂੰ, ਕਿੰਨੇ ਦਿਨ ਹੋ ਗਏ ਤੁਰਿਆਂ ਨੂੰ?
ਬਾਈ, 14 ਤਰੀਕ ਨੂੰ ਤੁਰੇ ਹਾਂ।
ਅੱਛਾ, 14 ਤਰੀਕ ਨੂੰ ਤੁਰੇ ਸੀਗੇ?
ਹਾਂਜੀ।
ਠੀਕ ਹੈ, ਤੇ ਅੱਜ ਤਰੀਕ ਹੋ ਗਈ ਆ 1, 2 ਹੋ ਗਈ?
2 ਤਰੀਕ ਹੋ ਗਈ।
2 ਤਰੀਕ ਹੋ ਗਈ ਹੈ ਨਾ ਅੱਜ। ਤੇ ਆਪਾਂ ਨੂੰ ਕਿੰਨੇ ਦਿਨ ਕਿੰਨੇ ਲੱਗ ਗਏ ਆਪਾਂ ਨੂੰ? 14 ਤਰੀਕ ਨੂੰ ਤੁਰੇ ਸੀ, ਹਨਾ? ਤੇ ਰਸਤੇ ਦੇ ਵਿੱਚ ਔਖਾ ਨਹੀਂ ਹੋਇਆ ਕੁਝ ਵੀ?
ਨਹੀਂ ਬਾਬਾ ਜੀ।
ਕਿੰਨੇ ਜਣੇ ਆਏ ਆ ਤੁਰ ਕੇ?
ਬਾਈ, ਲਗਭਗ 70 ਸਰੀਰ ਹੈਗੇ।
ਹਾਂਜੀ?
70 ਸਰੀਰ ਹੈਗੇ।
ਅੱਛਾ, 70 ਜਣੇ, ਠੀਕ ਹੈ, ਠੀਕ ਹੈ, ਬਹੁਤ ਵਧੀਆ ਗੱਲ ਆ ਬਾਈ। ਠੀਕ ਹੈ।
ਕਿਰਪਾ ਉਹ ਲਈ ਜਾਂਦੇ।
ਇਹ ਤਾਂ ਹੈ, ਹਾਂਜੀ, ਹਾਂਜੀ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਸੰਗਤ ਤੁਰ ਕੇ ਵੀ ਆ ਰਹੀ ਆ ਸ੍ਰੀ Amritsar ਸਾਹਿਬ ਤੋਂ। ਇੱਕ ਭਰਾ ਦੀ ਪਹਿਲਾਂ ਮੈਂ ਵੀਡੀਓ ਪਾਈ ਸੀਗੀ ਤੇ ਇਹ ਵੀ ਸਿੰਘ ਸਾਹਿਬ ਤੁਰ ਕੇ ਆਏ ਆ ਸ੍ਰੀ Amritsar ਸਾਹਿਬ ਤੋਂ। ਹੁਣ ਗੋਬਿੰਦ ਘਾਟ ਆ ਜੀ ਇਸ ਟਾਈਮ। ਤੇ ਭਰਾ ਹੁਣ ਹਜੇ ਇੱਥੋਂ ਜਿਹੜੇ ਕਿਲੋਮੀਟਰ ਹੈਗੇ ਆ 9 ਤੇ 6, 15 ਕਿਲੋਮੀਟਰ ਭਰਾ ਨੇ ਹਜੇ ਹੋਰ ਤੁਰ ਕੇ ਆਉਣਾ, ਜਿਹੜੀ ਸਿੱਧੀ ਚੜ੍ਹਾਈ ਹੈਗੀ ਆ। ਧੰਨ ਆ ਭਰਾ, ਵਾਹਿਗੁਰੂ ਭਰਾ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਤੁਸੀਂ ਵੀ ਸਾਰੇ ਭਰਾ ਅਰਦਾਸ ਬੇਨਤੀ ਕਰਿਓ ਭਰਾ ਦੇ ਲਈ। ਤੁਸੀਂ ਵੀ ਸਾਰੇ ਭਰਾ ਅਰਦਾਸ ਬੇਨਤੀ ਕਰਿਓ ਭਰਾ ਦੇ ਲਈ ਵੀ ਜਿੰਨੀ ਵੀ, ਇੱਕ ਭਰਾ ਦੇ ਲਈ ਨਹੀਂ, ਜਿੰਨੀ ਵੀ ਸੰਗਤ ਆ ਰਹੀ ਆ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਕਰਨ ਭਰਾ ਜਾ ਰਿਹਾ ਵਾ, ਤੇ ਹੋਰ ਜਿੰਨੀ ਵੀ ਸੰਗਤ ਪੈਦਲ ਆ ਰਹੀ ਆ ਜਾਂ ਸਾਈਕਲ ਤੇ ਜਾਂ ਗੱਡੀਆਂ ਤੇ, ਸਾਰਿਆਂ ਤੇ ਵਾਹਿਗੁਰੂ ਮਿਹਰ ਬਣਾਈ ਰੱਖਿਓ, ਕਿਰਪਾ ਕਰਿਓ, ਗੁਰੂ ਮਹਾਰਾਜ ਚੜ੍ਹਦੀ ਕਲਾ ਦੇ ਵਿੱਚ ਰੱਖਿਓ ਜੀ। ਤੇ ਵੀਡੀਓ ਵੀ ਜ਼ਰੂਰ ਭਰਾ ਦੀ ਸ਼ੇਅਰ ਕਰਿਓ, ਹਨਾ। ਇਸ ਵਕਤ ਗੋਬਿੰਦ ਘਾਟ ਤੇ ਆ ਜੀ ਮੈਂ। ਅਸੀਂ ਵੀ ਗੁਰੂ ਮਹਾਰਾਜ ਦੇ ਦਰਸ਼ਨ ਕਰਕੇ ਤੇ ਗੋਬਿੰਦ ਘਾਟ ਪਹੁੰਚ ਗਏ ਹਾਂ ਜੀ। ਤੇ ਕਿਹੜੇ ਕਿਹੜੇ ਭਰਾ ਯਾਤਰਾ ਕਰਨ ਆ ਰਹੇ ਆ ਸ੍ਰੀ ਹੇਮਕੁੰਟ ਸਾਹਿਬ ਦੀ, ਜ਼ਰੂਰ ਦੱਸਿਓ ਭਰਾ। ਤੇ ਜਾਂ ਪੈਦਲ ਆ ਰਹੇ ਆ ਤੇ ਜਾਂ ਸਾਈਕਲ ਤੇ ਜਾਂ ਗੱਡੀਆਂ ਤੇ ਜਾਂ ਰੇਲ ਤੇ ਜਾਂ ਜਹਾਜ਼ ਤੇ। ਚਲੋ ਆਪੋ ਆਪਣੀ ਸ਼ਰਧਾ ਹੁੰਦੀ ਆ ਵੀ ਯਾਤਰਾ ਆਪਾਂ ਕਾਹਦੇ ਤੇ ਕਰਨੀ ਆ। ਬਹੁਤ ਭਰਾਵਾਂ ਨੂੰ ਵੇਖ ਕੇ ਦਿਲ ਖੁਸ਼ ਹੁੰਦਾ ਵਾ ਤੇ ਨਾਲ ਗੁਰੂ ਮਹਾਰਾਜ ਦਾ ਭਰਾ ਨਿਸ਼ਾਨ ਸਾਹਿਬ ਨਾਲ ਲਿਆ ਰਿਹਾ ਵਾ।
ਵਾਹਿਗੁਰੂ ਭਰਾ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਸਾਰੇ ਸੰਗਤ ਨੂੰ ਹੀ ਵਾਹਿਗੁਰੂ ਅਰਦਾਸ ਬੇਨਤੀ ਆਪਾਂ ਕਰਦੇ ਹਾਂ ਵੀ ਸਾਰੀ ਸੰਗਤ ਹੀ ਚੜ੍ਹਦੀ ਕਲਾ ਦੇ ਵਿੱਚ ਰਹੇ, ਵੀ ਜਿੰਨੇ ਵੀ ਭਰਾ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਕਰਨ ਆ ਰਹੇ ਆ। ਇਹ ਜਿਹੜਾ ਪੁਲ ਬਣਿਆ ਵਾ, ਜਿਹੜਾ ਨਵਾਂ ਬਣਿਆ ਹੈਗਾ ਉਹ ਹੈ ਜੀ। ਪਹਿਲਾਂ ਉਹ ਲੋ ਜੀ, ਜੈਕਾਰਾ ਵੀ ਆਪਾਂ ਲਾਉਂਦੇ ਹਾਂ। ਆਪਾਂ ਪਹੁੰਚ ਚੁੱਕੇ ਹਾਂ ਜੀ ਗੋਬਿੰਦ ਘਾਟ ਗੁਰਦੁਆਰਾ ਸਾਹਿਬ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜਿਹੜੇ ਮੇਰੇ ਨਾਲ ਦੇ ਸੀਗੇ ਭਰਾ, ਉਹ ਥੋੜਾ ਜਿਹਾ ਹਜੇ ਪਿੱਛੇ ਰਹਿ ਗਏ ਤੇ ਮੈਂ ਪਹੁੰਚ ਚੁੱਕਿਆ ਜੀ ਗੋਬਿੰਦ ਘਾਟ।